ਲੁਧਿਆਣਾ 'ਚ ਗਊ ਮਾਸ ਦੀ ਤਸਕਰੀ ਦਾ ਇੱਕ ਵੱਡਾ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਪੁਲਿਸ ਵੱਲੋਂ ਟਰੱਕ ਡਰਾਈਵਰ ਤੇ ਉਸਦੇ ਕੰਡਕਟਰ ਨੂੰ ਗ੍ਰਿਫਤਾਰ ਕੀਤਾ ਗਿਆ। ਟਰੱਕ ਵਿੱਚ ਪਿਆਜ਼ਾਂ ਦੀ ਆੜ ਵਿੱਚ ਗਊ ਮਾਸ ਦੀ ਤਸਕਰੀ ਕੀਤੀ ਜਾ ਰਹੀ ਸੀ, ਜਿਸ ਦੀ ਜਾਣਕਾਰੀ ਕੁਝ ਹਿੰਦੂ ਸੰਗਠਨਾਂ ਨੂੰ ਮਿਲਣ ਤੋਂ ਬਾਅਦ ਇਸ ਟਰੱਕ ਨੂੰ ਥਾਣਾ ਮੋਤੀ ਨਗਰ ਅਧੀਨ ਰੋਕ ਲਿਆ ਗਿਆ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਬਹਰਹਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਅਸੀਂ ਇੱਕ ਟਰੱਕ ਫੜਿਆ ਜਿਹੜਾ ਗਊ ਮਾਸ ਲੈ ਕੇ ਆ ਰਿਹਾ ਸੀ ਨੋਇਡਾ ਤੋਂ, ਇਹਨੇ ਜਾਣਾ ਸੀ ਕਸ਼ਮੀਰ। ਟਰੱਕ ਕੀਤਾ ਫੜਿਆ ਤੇ ਨਾਲ ਦੋ ਬੰਦੇ ਕਾਬੂ ਕੀਤੇ ਆ। ਇਹਨਾਂ ਦੇ ਵਿੱਚ ਗਊ ਮਾਸ ਹੈ, ਇਹ ਲੈ ਕੇ ਜਾ ਰਹੇ ਸੀ।
ਸਰ, ਇਹ ਲੈ ਕੇ ਕਿਵੇਂ ਜਾ ਰਹੇ ਸੀਗੇ ਇਹ?
ਹਾਂਜੀ।
ਲੈ ਕੇ ਕਿਸ ਤਰ੍ਹਾਂ, ਜਿਹੜਾ ਕਿ ਲੁਕੋ ਕੇ ਲੈ ਕੇ ਜਾ ਰਹੇ, ਕਿੱਦਾਂ?
ਇਹ ਟਰੱਕ ਦੇ ਵਿੱਚ ਥੱਲੇ ਗਊ ਮਾਸ ਦੇ ਪੈਕਟ ਬਣਾ ਕੇ ਛੋਟੇ ਛੋਟੇ ਰੱਖੇ ਹੋਏ ਆ ਤੇ ਉੱਪਰ ਪਿਆਜ਼ ਦੇ ਬੋਰੀਆਂ ਰੱਖੀਆਂ।
ਮਤਲਬ ਪਿਆਜ਼ ਨੂੰ ਲੱਦ ਕੇ ਲੈ ਕੇ ਜਾ ਰਹੇ?
ਹਾਂ, ਉੱਪਰ ਪਿਆਜ਼ ਰੱਖੇ।
ਤੇ ਸਰ, ਪਤਾ ਲੱਗਿਆ ਵੀ ਕਿੰਨੇ ਬੰਦੇ ਤੁਸੀਂ ਫੜੇ ਕੱਲ੍ਹ?
ਦੋ ਵਿਅਕਤੀ ਕਾਬੂ ਕੀਤੇ।
ਪਤਾ ਲੱਗਿਆ ਵੀ ਕਿੰਨੇ ਕੁ ਪੈਕਟ ਨਿਕਲੇ ਆ ਕੁਛ ਹੋਈ?
ਨਹੀਂ, ਉਹ ਗਿਣਤੀ ਕਰਕੇ ਦੱਸਣੀ।
ਸਰ, ਇਹਨਾਂ ਤੇ ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊਗੀ?
ਅਸੀਂ ਬਿਆਨ ਲਿਖ ਰਹੇ ਹਾਂ, ਬਿਆਨ ਲਿਖ ਕੇ ਜੋ ਕਾਰਵਾਈ ਬਣਦੀ ਹੈ।
ਲੁਧਿਆਣਾ 'ਚ ਗਊ ਮਾਸ ਦੀ ਤਸਕਰੀ ਦਾ ਇੱਕ ਵੱਡਾ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਪੁਲਿਸ ਵੱਲੋਂ ਟਰੱਕ ਡਰਾਈਵਰ ਤੇ ਉਸਦੇ ਕੰਡਕਟਰ ਨੂੰ ਗ੍ਰਿਫਤਾਰ ਕੀਤਾ ਗਿਆ। ਟਰੱਕ ਵਿੱਚ ਪਿਆਜ਼ਾਂ ਦੀ ਆੜ ਵਿੱਚ ਗਊ ਮਾਸ ਦੀ ਤਸਕਰੀ ਕੀਤੀ ਜਾ ਰਹੀ ਸੀ, ਜਿਸ ਦੀ ਜਾਣਕਾਰੀ ਕੁਝ ਹਿੰਦੂ ਸੰਗਠਨਾਂ ਨੂੰ ਮਿਲਣ ਤੋਂ ਬਾਅਦ ਇਸ ਟਰੱਕ ਨੂੰ ਥਾਣਾ ਮੋਤੀ ਨਗਰ ਅਧੀਨ ਰੋਕ ਲਿਆ ਗਿਆ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਬਹਰਹਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਅਸੀਂ ਇੱਕ ਟਰੱਕ ਫੜਿਆ ਜਿਹੜਾ ਗਊ ਮਾਸ ਲੈ ਕੇ ਆ ਰਿਹਾ ਸੀ ਨੋਇਡਾ ਤੋਂ, ਇਹਨੇ ਜਾਣਾ ਸੀ ਕਸ਼ਮੀਰ। ਟਰੱਕ ਕੀਤਾ ਫੜਿਆ ਤੇ ਨਾਲ ਦੋ ਬੰਦੇ ਕਾਬੂ ਕੀਤੇ ਆ। ਇਹਨਾਂ ਦੇ ਵਿੱਚ ਗਊ ਮਾਸ ਹੈ, ਇਹ ਲੈ ਕੇ ਜਾ ਰਹੇ ਸੀ।
ਸਰ, ਇਹ ਲੈ ਕੇ ਕਿਵੇਂ ਜਾ ਰਹੇ ਸੀਗੇ ਇਹ?
ਹਾਂਜੀ।
ਲੈ ਕੇ ਕਿਸ ਤਰ੍ਹਾਂ, ਜਿਹੜਾ ਕਿ ਲੁਕੋ ਕੇ ਲੈ ਕੇ ਜਾ ਰਹੇ, ਕਿੱਦਾਂ?
ਇਹ ਟਰੱਕ ਦੇ ਵਿੱਚ ਥੱਲੇ ਗਊ ਮਾਸ ਦੇ ਪੈਕਟ ਬਣਾ ਕੇ ਛੋਟੇ ਛੋਟੇ ਰੱਖੇ ਹੋਏ ਆ ਤੇ ਉੱਪਰ ਪਿਆਜ਼ ਦੇ ਬੋਰੀਆਂ ਰੱਖੀਆਂ।
ਮਤਲਬ ਪਿਆਜ਼ ਨੂੰ ਲੱਦ ਕੇ ਲੈ ਕੇ ਜਾ ਰਹੇ?
ਹਾਂ, ਉੱਪਰ ਪਿਆਜ਼ ਰੱਖੇ।
ਤੇ ਸਰ, ਪਤਾ ਲੱਗਿਆ ਵੀ ਕਿੰਨੇ ਬੰਦੇ ਤੁਸੀਂ ਫੜੇ ਕੱਲ੍ਹ?
ਦੋ ਵਿਅਕਤੀ ਕਾਬੂ ਕੀਤੇ।
ਪਤਾ ਲੱਗਿਆ ਵੀ ਕਿੰਨੇ ਕੁ ਪੈਕਟ ਨਿਕਲੇ ਆ ਕੁਛ ਹੋਈ?
ਨਹੀਂ, ਉਹ ਗਿਣਤੀ ਕਰਕੇ ਦੱਸਣੀ।
ਸਰ, ਇਹਨਾਂ ਤੇ ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊਗੀ?
ਅਸੀਂ ਬਿਆਨ ਲਿਖ ਰਹੇ ਹਾਂ, ਬਿਆਨ ਲਿਖ ਕੇ ਜੋ ਕਾਰਵਾਈ ਬਣਦੀ ਹੈ।
ਲੁਧਿਆਣਾ 'ਚ ਗਊ ਮਾਸ ਦੀ ਤਸਕਰੀ ਦਾ ਇੱਕ ਵੱਡਾ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਪੁਲਿਸ ਵੱਲੋਂ ਟਰੱਕ ਡਰਾਈਵਰ ਤੇ ਉਸਦੇ ਕੰਡਕਟਰ ਨੂੰ ਗ੍ਰਿਫਤਾਰ ਕੀਤਾ ਗਿਆ। ਟਰੱਕ ਵਿੱਚ ਪਿਆਜ਼ਾਂ ਦੀ ਆੜ ਵਿੱਚ ਗਊ ਮਾਸ ਦੀ ਤਸਕਰੀ ਕੀਤੀ ਜਾ ਰਹੀ ਸੀ, ਜਿਸ ਦੀ ਜਾਣਕਾਰੀ ਕੁਝ ਹਿੰਦੂ ਸੰਗਠਨਾਂ ਨੂੰ ਮਿਲਣ ਤੋਂ ਬਾਅਦ ਇਸ ਟਰੱਕ ਨੂੰ ਥਾਣਾ ਮੋਤੀ ਨਗਰ ਅਧੀਨ ਰੋਕ ਲਿਆ ਗਿਆ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਬਹਰਹਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਅਸੀਂ ਇੱਕ ਟਰੱਕ ਫੜਿਆ ਜਿਹੜਾ ਗਊ ਮਾਸ ਲੈ ਕੇ ਆ ਰਿਹਾ ਸੀ ਨੋਇਡਾ ਤੋਂ, ਇਹਨੇ ਜਾਣਾ ਸੀ ਕਸ਼ਮੀਰ। ਟਰੱਕ ਕੀਤਾ ਫੜਿਆ ਤੇ ਨਾਲ ਦੋ ਬੰਦੇ ਕਾਬੂ ਕੀਤੇ ਆ। ਇਹਨਾਂ ਦੇ ਵਿੱਚ ਗਊ ਮਾਸ ਹੈ, ਇਹ ਲੈ ਕੇ ਜਾ ਰਹੇ ਸੀ।
ਸਰ, ਇਹ ਲੈ ਕੇ ਕਿਵੇਂ ਜਾ ਰਹੇ ਸੀਗੇ ਇਹ?
ਹਾਂਜੀ।
ਲੈ ਕੇ ਕਿਸ ਤਰ੍ਹਾਂ, ਜਿਹੜਾ ਕਿ ਲੁਕੋ ਕੇ ਲੈ ਕੇ ਜਾ ਰਹੇ, ਕਿੱਦਾਂ?
ਇਹ ਟਰੱਕ ਦੇ ਵਿੱਚ ਥੱਲੇ ਗਊ ਮਾਸ ਦੇ ਪੈਕਟ ਬਣਾ ਕੇ ਛੋਟੇ ਛੋਟੇ ਰੱਖੇ ਹੋਏ ਆ ਤੇ ਉੱਪਰ ਪਿਆਜ਼ ਦੇ ਬੋਰੀਆਂ ਰੱਖੀਆਂ।
ਮਤਲਬ ਪਿਆਜ਼ ਨੂੰ ਲੱਦ ਕੇ ਲੈ ਕੇ ਜਾ ਰਹੇ?
ਹਾਂ, ਉੱਪਰ ਪਿਆਜ਼ ਰੱਖੇ।
ਤੇ ਸਰ, ਪਤਾ ਲੱਗਿਆ ਵੀ ਕਿੰਨੇ ਬੰਦੇ ਤੁਸੀਂ ਫੜੇ ਕੱਲ੍ਹ?
ਦੋ ਵਿਅਕਤੀ ਕਾਬੂ ਕੀਤੇ।
ਪਤਾ ਲੱਗਿਆ ਵੀ ਕਿੰਨੇ ਕੁ ਪੈਕਟ ਨਿਕਲੇ ਆ ਕੁਛ ਹੋਈ?
ਨਹੀਂ, ਉਹ ਗਿਣਤੀ ਕਰਕੇ ਦੱਸਣੀ।
ਸਰ, ਇਹਨਾਂ ਤੇ ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊਗੀ?
ਅਸੀਂ ਬਿਆਨ ਲਿਖ ਰਹੇ ਹਾਂ, ਬਿਆਨ ਲਿਖ ਕੇ ਜੋ ਕਾਰਵਾਈ ਬਣਦੀ ਹੈ।